ਬਾਬਾ ਜੀ, ਲਵ ਨੂੰ ਆਵਾਜ਼ ਮਾਰੀ, ਲਵ ਨੂੰ ਆਵਾਜ਼ ਮਾਰੀ। ਇੱਧਰ। ਹਾਂ?
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵੋਟ ਪੋਲ ਕਰਨ ਆਏ ਹੋ?
ਦੇਖੋ, ਮੈਂ ਆਪਣੀ ਵੋਟ ਪੋਲ ਕੀਤੀ ਹੈ ਔਰ ਇਹ ਜਿਹੜਾ ਸਾਨੂੰ ਵੋਟ ਦਾ ਹੱਕ ਦਿੱਤਾ ਹੈ ਆਜ਼ਾਦੀ ਤੋਂ ਬਾਅਦ, ਜਿਹੜੇ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਹਿੱਸਾ ਲਿਆ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਔਰ ਸਾਰੇ ਜਿਨ੍ਹਾਂ ਨੇ ਸ਼ਹੀਦੀਆਂ ਸ਼ਹਾਦਤਾਂ ਦਿੱਤੀਆਂ। ਅੱਜ ਸਾਡਾ ਹਿੰਦੁਸਤਾਨ ਬਹੁਤ ਵੱਡੀ ਡੈਮੋਕ੍ਰੈਟਿਕ ਕੰਟਰੀ ਹੈ ਔਰ ਮੈਂ ਜਿਸ ਪਾਰਟੀ ਦਾ ਉਮੀਦਵਾਰ ਹਾਂ, ਭਾਰਤੀ ਜਨਤਾ ਪਾਰਟੀ ਦਾ, ਉਹ ਪੋਲੀਟੀਕਲੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਔਰ ਅੱਜ ਲੋਕਾਂ ਦਾ ਸਮਰਥਨ ਔਰ ਉਹਨਾਂ ਦਾ ਜਿਹੜਾ ਉਤਸ਼ਾਹ ਹੈ, ਉਹ ਬਹੁਤ ਜ਼ਿਆਦਾ ਹੈ, ਕਿਉਂਕਿ ਬਾਰਡਰ ਬੈਲਟ ਤੇ ਪਹਿਲਾਂ ਡਿਵੈਲਪਮੈਂਟ ਨਹੀਂ ਹੋਈ। ਜਿਹੜੇ ਪਹਿਲੇ ਐਮਪੀ ਸੀਗੇ, ਉਹ ਸਿਰਫ ਵੋਟ ਦੀ ਰਾਜਨੀਤੀ ਕੀਤੀ ਹੈ, ਲੇਕਿਨ ਅਸੀਂ ਵਿਕਾਸ ਦੀ ਰਾਜਨੀਤੀ ਕਰ ਰਹੇ ਹਾਂ, ਲੋਕਾਂ ਦੇ ਹਿੱਤ ਦੀ ਰਾਜਨੀਤੀ ਕਰ ਰਹੇ ਹਾਂ। ਔਰ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਜਿਹੜਾ ਸਾਡਾ ਨਾਅਰਾ ਹੈ ਇਸ ਬਾਰ 400 ਪਾਰ, ਉਹ ਜਿਹੜਾ ਹੈ ਕਾਮਯਾਬ ਰਹੇਗਾ। ਇਹ ਸੀਟ ਅਸੀਂ ਬਹੁਮਤ ਸੀਟਾਂ।
ਵਿਜ਼ਨ ਲੈ ਕੇ ਲੋਕਾਂ ਦੇ ਵਿੱਚ ਐਸਾ ਕੀ ਵਿਜ਼ਨ ਹੈ ਸਰ?
ਵਿਜ਼ਨ ਇਹ ਹੈ ਵਿਜੇ ਜੀ ਕਿ ਅਸੀਂ ਇਸ ਹਲਕੇ ਦੇ ਨੌਜਵਾਨਾਂ ਨੂੰ ਇੰਪਲੋਇਮੈਂਟ ਦਿਆਂਗੇ, ਹੁਸੈਨੀਵਾਲਾ ਬਾਰਡਰ ਖੋਲ੍ਹਾਂਗੇ, ਮੈਡੀਕਲ ਕਾਲਜ ਲਿਆਵਾਂਗੇ। ਇਹ ਸਾਡੇ ਮੇਨ ਮੁੱਦੇ ਹੈਗੇ ਨੇ। ਇਸ ਤੋਂ ਇਲਾਵਾ ਜਿਹੜੇ ਹੋਰ ਡਿਵੈਲਪਮੈਂਟ ਦੇ, ਬਾਰਡਰ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਰਾਏ ਸਿੱਖ ਬਰਾਦਰੀ ਨੂੰ ਅਸੀਂ ਉਹਨਾਂ ਦਾ ਮਾਲਕ ਬਣਾਵਾਂਗੇ। ਪੁਲ ਬਣਾਉਣ ਵਾਲੇ ਨੇ ਸਤਲੁਜ ਤੇ, ਕਿਉਂਕਿ ਫਲੱਡ ਆ ਜਾਂਦੇ ਨੇ, ਸਕੂਲ ਅਪਗ੍ਰੇਡ ਕਰਨ ਵਾਲੇ ਨੇ, ਤੇ ਇਹ ਸਾਰੇ ਜਿਹੜੇ ਕੰਮ ਅਸੀਂ ਕਰਾਂਗੇ। ਔਰ ਆਲਰੇਡੀ ਬਹੁਤ ਸਾਰੀਆਂ ਜਿੰਨੀਆਂ ਵੀ ਸਕੀਮ ਪਾਲਿਸੀਜ਼ ਚੱਲ ਰਹੀਆਂ ਨੇ, ਉਹ ਸਾਰੇ ਗਰੀਬਾਂ ਦੇ ਹਿੱਤ ਵਿੱਚ ਚੱਲ ਰਹੀਆਂ ਨੇ ਨਰਿੰਦਰ ਮੋਦੀ ਜੀ।
ਸੈਂਟਰ 'ਚ ਕਿਹਦੀ ਸਰਕਾਰ ਆ ਰਹੀ ਹੈ?
ਹਾਂਜੀ?
ਕੇਂਦਰ 'ਚ ਕੌਣ ਸਰਕਾਰ ਬਣਾਉਣ ਜਾ ਰਹੀ ਹੈ?
ਇਹਦੇ 'ਚ ਕੋਈ ਸ਼ੱਕ ਹੈ? ਦੱਸ ਹੁਣ, ਤੂੰ ਤਾਂ ਉਹ ਸਵਾਲ ਪੁੱਛ ਲਿਆ ਬਈ ਤੁਹਾਨੂੰ ਪਤਾ ਹੀ ਹੈ ਵੀ ਮੋਦੀ ਸਾਹਿਬ ਸਰਕਾਰ ਬਣਾ ਰਹੇ। ਕੇਜਰੀਵਾਲ ਤਾਂ ਸਾਰੀ ਉਮਰ ਨਹੀਂ ਬਣਾ ਸਕਦਾ ਗਾ, ਤੁਹਾਨੂੰ ਪਤਾ।
ਸੋਢੀ ਸਾਹਿਬ, ਕੀ ਰੁਝਾਨ ਹੈਗੇ ਆ ਪੂਰੇ ਲੋਕ ਸਭਾ ਹਲਕੇ?
ਬਹੁਤ ਅੱਛਾ ਰੁਝਾਨ ਹੈ। ਇਸ ਵੇਲੇ ਹਰ ਪਾਸਿਓਂ ਖਬਰ ਆ ਰਹੀ ਹੈ, ਮੇਰੇ ਖਿਆਲ 20-22% ਤੋਂ ਵੋਟ ਪੋਲ ਹੋ ਚੁੱਕੀ ਹੈ। ਮੌਸਮ ਸਾਥ ਦੇ ਰਿਹਾ ਹੈ, ਗੁਰੂ ਮਹਾਰਾਜ ਦੀ ਮਿਹਰਬਾਨੀ ਹੈ, ਤੁਹਾਡੇ ਭਰਾਵਾਂ ਦਾ ਸਾਥ ਹੈ। ਤੇ ਤੁਸੀਂ ਮੈਨੂੰ ਇਹ ਹੁਣ ਗੱਲ ਦੱਸੋ ਵੀ ਤੁਸੀਂ ਸਾਰੇ ਵੋਟ ਪਾਏ ਹੋ? ਆਓ ਫਿਰ ਜਾ ਕੇ, ਭਾਰਤੀ ਜਨਤਾ ਪਾਰਟੀ ਉਡੀਕ ਰਹੀ ਹੈ।
ਵੱਡੇ ਰਾਗੀ ਦਾ ਤੁਹਾਡਾ ਦੇਹਾਂਤ ਹੋ ਗਿਆ, ਉਸ ਨੂੰ ਲੈ ਕੇ ਅੱਜ
ਉਹ ਬੜਾ ਅਨਫੋਰਚੂਨੇਟ ਹੋਇਆ ਜੀ, ਜੋ ਪਰ ਵਾਹਿਗੁਰੂ ਦਾ ਹੁਕਮ ਹੁੰਦਾ ਹੈ। ਮੇਰੇ ਵੱਡੇ ਭਾਈ ਸਾਹਿਬ ਸੀ, ਮੇਰੇ ਬਾਪ ਸਮਾਨ ਸੀ, ਉਹ ਚੱਲ ਬਸੇ 3 ਦਿਨ ਪਹਿਲਾਂ, ਤੇ 5 ਤਰੀਕ ਨੂੰ ਉਹਨਾਂ ਦਾ ਭੋਗ ਵੀ ਹੈ।
ਅੱਜ ਕਮੀ ਸਰ ਮਹਿਸੂਸ?
ਬਿਲਕੁਲ ਪੂਰੀ ਕਮੀ।